ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁਜਾਰੀਆਂ ਨੂੰ ਰੱਬੀ ਗਿਆਨ ਦੇ ਚਾਨਣ ਦੀ ਬਖਸ਼ਿਸ਼ ਕੀਤੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਅਮਰਾਵਤੀ ਵਿੱਚ ਨਾਮ ਸਿਮਰਨ ਕਰਨ ਦੀ ਪ੍ਰੇਰਨਾ ਕਰਕੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਅੱਗੇ ਚੱਲ ਪਏ ਸਨ। ਉਹ ਰਸਤੇ ਵਿੱਚ ਸੰਗਤਾਂ ਦਾ ਭਲਾ ਕਰਦੇ ਹੋਏ ਮਹਾਰਾਸ਼ਟਰ ਦੇ ਸ਼ਹਿਰ ਅਕੋਲਾ ਵਿਖੇ ਪਹੁੰਚ ਗਏ ਸਨ। ਅਕੋਲਾ ਸ਼ਹਿਰ ਵਿੱਚ ਰਾਜ ਰਾਜੇਸ਼ਵਰ ਮੰਦਰ ਇੱਕ ਬਹੁਤ ਪੁਰਾਣਾ ਮੰਦਰ ਸੀ। ਇਹ ਮੰਦਰ ਅਕੋਲਾ ਕਿਲ੍ਹੇ ਦੇ ਅੰਦਰ ਬਣਿਆ ਹੋਇਆ ਸੀ। ਇਸ ਮੰਦਰ ਨਾਲ ਇੱਕ ਕਥਾ ਜੁੜੀ ਹੋਈ ਸੀ ਕਿ ਰਾਜਾ ਅਕੋਲਾ ਸਿੰਘ ਦੀ ਰਾਣੀ ਹਰ ਰੋਜ਼ ਇਸ ਮੰਦਰ ਦੇ ਦਰਸ਼ਨਾਂ ਨੂੰ ਜਾਇਆ ਕਰਦੀ ਸੀ। ਇੱਕ ਦਿਨ ਰਾਜਾ ਅਕੋਲਾ ਨੇ ਸ਼ੱਕ ਵਿੱਚ ਰਾਣੀ ਦਾ ਪਿੱਛਾ ਕੀਤਾ ਤਾਂ ਰਾਣੀ ਨੂੰ ਪਤਾ ਲੱਗ ਗਿਆ ਕਿ ਰਾਜਾ ਉਸ ਦਾ ਪਿੱਛਾ ਕਰ ਰਿਹਾ ਹੈ। ਉਸ ਨੇ ਮੰਦਰ ਵਿੱਚ ਜਾ ਕੇ ਸ਼ਿਵ ਜੀ ਨੂੰ ਪ੍ਰਾਰਥਨਾ ਕੀਤੀ ਕਿ ਰਾਜੇ ਨੂੰ ਮੇਰੇ ਤੇ ਵਿਸ਼ਵਾਸ ਨਹੀਂ ਰਿਹਾ, ਇਸ ਲਈ ਮੈਨੂੰ ਲਿੰਗਮ ਵਿੱਚ ਤਬਦੀਲ ਕਰ ਦਿਓ। ਲਿੰਗਮ ਦੋ ਹਿੱਸਿਆਂ ਵਿੱਚ ਫਟ ਗਿਆ ਸੀ ਅਤੇ ਰਾਣੀ ਉਸ ਦੇ ਵਿੱਚ ਹੀ ਸਮਾ ਗਈ ਸੀ। ਉਸ ਸਮੇਂ ਤੋਂ ਲਿੰਗਮ ਵਿੱਚ ਇੱਕ ਛੋਟੀ ਜਿਹੀ ਦਰਾੜ ਨਜ਼ਰ ਆਉਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਟਿਕਾਣਾ ਇਸ ਮੰਦਰ ਦੇ ਨਜ਼ਦੀਕ ਹੀ ਕਰ ਲਿਆ ਸੀ। ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਾਰਾਂ ਨੂੰ ਛੇੜਿਆ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸ਼ਬਦ ਦਾ ਰਸ ਭਿੰਨਾ ਕੀਰਤਨ ਕੀਤਾ ਸੀ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨ ਕਰਮਾ, ਜਾਤ ਅਜਾਤ ਅਜੂਨੀ ਸੰਭੋ, ਨਾ ਤਿਸ ਭਉ ਨ ਭਰਮਾ, ਸਾਚੇ ਸਚਿਆਰ ਬਿਟਹੁ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੇ ਸ਼ਬਦ ਨਿਸ਼ਾਨ ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨ ਨਾਰੀ, ਅਕਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ, ਬਜਰ ਕਪਾਟ ਮੁਖ ਤੇ ਗੁਰਮਤਿ, ਨਿਰਭੈ ਤਾੜੀ ਲਾਈ। ਜੰਤ ਉਪਾਏ ਕਾਲ ਸਿਰ ਜੰਤਾ, ਬਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵਹਿ, ਛੂਟਹਿ ਸ਼ਬਦ ਕਮਾਈ। ਸੂਚੇ ਭਾਂਡੇ ਸਾਚ ਸਮਾਵੇ, ਵਿਰਲੇ ਸੂਚਾਚਾਰੀ। ਤੰਤੇ ਕੋ ਪਰਮ ਤੰਤ ਮਿਲਾਇਆ, ਨਾਨਕ ਸਰਣ ਤੁਮਾਰੀ। ਸੂਚੇ ਭਾਂਡੇ ਸੱਚ ਸਮਾਵੇ, ਵਿਰਲੇ ਸੂਚਾਚਾਰੀ। ਤੰਤੇ ਕੋ ਪਰਮ ਤੰਤ ਮਿਲਾਇਆ, ਨਾਨਕ ਸਰਣ ਤੁਮਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੀਰਤਨ ਸਰਵਣ ਕਰਨ ਲਈ ਬਹੁਤ ਸਾਰੇ ਸ਼ਰਧਾਲੂ ਗੁਰੂ ਜੀ ਦੇ ਪਾਸ ਆਏ ਗਏ ਸਨ। ਮੰਦਰ ਦੇ ਪੁਜਾਰੀਆਂ ਦੇ ਕੰਨਾਂ ਵਿੱਚ ਵੀ ਕੀਰਤਨ ਦੀ ਆਵਾਜ਼ ਪੈ ਗਈ ਸੀ। ਉਹ ਅਕੁੱਲ ਸਿਰਫ ਸ਼ਿਵ ਜੀ ਦੇ ਸਥਾਨ ਨੂੰ ਹੀ ਮੰਨਦੇ ਸਨ, ਇਸ ਲਈ ਉਹ ਵੀ ਗੁਰੂ ਜੀ ਕੋਲ ਆ ਗਏ ਸਨ। ਗੁਰੂ ਜੀ ਨੇ ਉਹਨਾਂ ਨੂੰ ਬੈਠਣ ਲਈ ਕਿਹਾ। ਜਦ ਉਹ ਬੈਠ ਗਏ ਤਾਂ ਗੁਰੂ ਜੀ ਨੇ ਬਚਨ ਕੀਤੇ ਕਿ ਅਕੁੱਲ ਸਿਰਫ ਕਰਤਾਰ ਹੈ, ਉਸ ਤੋਂ ਬਗੈਰ ਕੋਈ ਸਥਾਨ ਜਾਂ ਵਿਅਕਤੀ ਅਕੁੱਲ ਨਹੀਂ ਹੋ ਸਕਦਾ। ਇਸ ਲਈ ਕਰਤਾਰ ਦੇ ਸਿਮਰਨ ਰਾਹੀਂ ਹੀ ਉਸ ਦੇ ਗੁਣ ਗਾਇਨ ਕਰਨੇ ਚਾਹੀਦੇ ਹਨ। ਫਿਰ ਗੁਰੂ ਜੀ ਨੇ ਆਪਣੇ ਗਾਇਨ ਕੀਤੇ ਸ਼ਬਦ ਦੇ ਅਰਥ ਉਹਨਾਂ ਪੁਜਾਰੀਆਂ ਨੂੰ ਸਮਝਾਏ ਕਿ ਮੈਂ ਜਦ ਕਰਤਾਰ ਤੋਂ ਕੁਰਬਾਨ ਜਾਂਦਾ ਹਾਂ, ਜਿਸ ਦਾ ਕੋਈ ਰੰਗ ਰੂਪ ਅਤੇ ਚਿਹਨ ਚੱਕਰ ਨਹੀਂ ਹੈ, ਗੁਰ ਸ਼ਬਦ ਦੇ ਸਿਮਰਨ ਨਾਲ ਹੀ ਉਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਕਰਤਾਰ ਅਦ੍ਰਿਸ਼, ਬੇਅੰਤ ਅਤੇ ਸਾਡੀ ਪਹੁੰਚ ਤੋਂ ਪਰੇ ਹੈ। ਉਹ ਕਾਲ ਅਤੇ ਕਰਮਾਂ ਦੇ ਅਧੀਨ ਨਹੀਂ ਹੈ। ਉਸ ਦੀ ਕੋਈ ਜੂਨ ਜਾਂ ਜਾਤ ਵੀ ਨਹੀਂ ਹੈ। ਆਪਣੇ ਆਪ ਤੋਂ ਉਹ ਪ੍ਰਕਾਸ਼ਵਾਨ ਹੈ। ਉਸ ਨੂੰ ਕੋਈ ਡਰ ਜਾਂ ਭਰਮ ਨਹੀਂ ਵਿਆਪਦਾ। ਕਰਤਾਰ ਦਾ ਕੋਈ ਮਾਈ ਬਾਪ, ਪੁੱਤਰ, ਧੀ, ਪਤਨੀ ਅਤੇ ਰਿਸ਼ਤੇਦਾਰ ਨਹੀਂ ਹਨ। ਉਹ ਮੋਹ ਮਾਇਆ ਦੇ ਪ੍ਰਭਾਵ ਤੋਂ ਪਰੇ ਅਤੇ ਉਸ ਦੀ ਕੋਈ ਕੁੱਲ ਵੀ ਨਹੀਂ ਹੈ। ਉਸ ਦੀ ਜੋਤ ਹਰ ਥਾਂ ਤੇ ਪ੍ਰਕਾਸ਼ਮਾਨ ਹੈ। ਹਰ ਜੀਵ ਅੰਦਰ ਕਰਤਾਰ ਦੀ ਜੋਤ ਸਮਾਈ ਹੋਈ ਹੈ। ਜਦ ਗੁਰੂ ਦੀ ਮੱਤ ਗ੍ਰਹਿਣ ਕਰਕੇ ਗਿਆਨ ਰੂਪੀ ਕਵਾੜ ਖੁੱਲ੍ਹਦੇ ਹਨ ਤਾਂ ਪਤਾ ਲੱਗਦਾ ਹੈ ਕਿ ਨਿਡਰ ਪ੍ਰਭੂ ਤਾਂ ਸਾਡੇ ਅੰਦਰ ਹੀ ਬੈਠਾ ਹੈ। ਸਭ ਜੀਆਂ ਨੂੰ ਪੈਦਾ ਕਰਕੇ ਉਹਨਾਂ ਦੇ ਸਿਰ ਤੇ ਕਾਲ ਦੇ ਭੈ ਕਾਰਨ ਆਪਣੇ ਅਧੀਨ ਰੱਖਦਾ ਹੈ। ਜਿਹੜੇ ਮਨੁੱਖ ਸਮਰੱਥ ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਹਨ, ਉਹ ਜਨਮ ਮਰਨ ਦੇ ਬੰਧਨ ਤੋਂ ਮੁਕਤ ਹੋ ਜਾਂਦੇ ਹਨ। ਪਵਿੱਤਰ ਹਿਰਦੇ ਵਿੱਚ ਹੀ ਕਰਤਾਰ ਦਾ ਨਾਮ ਵਸਦਾ ਹੈ, ਪਰ ਇਸ ਤਰ੍ਹਾਂ ਦੇ ਜੀਵ ਸੰਸਾਰ ਵਿੱਚ ਬਹੁਤ ਘੱਟ ਹੁੰਦੇ ਹਨ। ਗੁਰ ਸ਼ਬਦ ਦਾ ਅਭਿਆਸ ਹੀ ਹਿਰਦੇ ਨੂੰ ਪਵਿੱਤਰ ਕਰਕੇ ਜੀਵ ਨੂੰ ਕਰਤਾਰ ਨਾਲ ਮਿਲਾ ਸਕਦਾ ਹੈ। ਇਸ ਲਈ ਕਰਤਾਰ ਦੇ ਚਰਨਾਂ ਵਿੱਚ ਅਰਦਾਸ ਕਰੋ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਗੁਰੂ ਜੀ ਦੇ ਬਚਨ ਸਰਵਣ ਕਰਕੇ ਅਤੇ ਸ਼ਬਦ ਦੀ ਵਿਆਖਿਆ ਸੁਣ ਕੇ ਪੁਜਾਰੀਆਂ ਨੂੰ ਰੱਬੀ ਗਿਆਨ ਦਾ ਚਾਨਣ ਹੋ ਗਿਆ ਸੀ। ਉਹ ਗੁਰੂ ਜੀ ਦੇ ਚਰਨਾਂ ਤੇ ਨਤਮਸਤਕ ਹੋ ਕੇ ਉੱਥੋਂ ਆਪਣੇ ਆਪਣੇ ਟਿਕਾਣੇ ਤੇ ਚਲੇ ਗਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ, ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।